ਗੁਰੂ ਸਾਹਿਬ ਜੀ ਦੀ ਨਿਤ ਕਿਰਿਆ ਕਿ ਜੋ ਸਾਰਾ ਦਿਨ ਦੇ ਵਿੱਚ ਗੁਰੂ ਸਾਹਿਬ ਉੱਥੇ ਕਰਦੇ ਸਨ ਅਨੰਦਪੁਰ ਸਾਹਿਬ ਦੇ ਵਿੱਚ, ਜੋ ਬਖਸ਼ਿਸ਼ਾਂ ਵਰਤਾਉਂਦੇ ਸਨ, ਕਿ ਪਹਿਲੇ 9 ਗੁਰੂ ਸਾਹਿਬਾਨਾਂ ਦੀ ਤਰ੍ਹਾਂ ਹੀ ਅੰਮ੍ਰਿਤ ਵੇਲੇ ਪਹਿਰ ਰਾਤ ਰਹਿੰਦਿਆਂ ਗੁਰੂ ਸਾਹਿਬ ਨੇ ਉੱਠਣਾ, ਸ਼ੌਚ ਇਸ਼ਨਾਨ ਕਰਨਾ ਤੇ ਅਕਾਲ ਪੁਰਖ ਦੇ ਚਰਨ ਕਮਲਾਂ ਦੇ ਵਿੱਚ ਸਾਧ ਸੰਗਤ ਜੀ ਧਿਆਨ ਲਾ ਕੇ ਬੈਠ ਜਾਣਾ, ਭਗਤੀ ਦੇ ਵਿੱਚ ਜੁੜੇ ਰਹਿਣਾ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਧ ਸੰਗਤ ਉੱਠਣਾ ਤੇ ਜਪਜੀ ਸਾਹਿਬ ਜੀ ਦਾ ਜਾਪ ਕਰਨਾ। ਫਿਰ ਜਿੱਥੇ ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ ਆ ਉੱਥੇ ਪਹੁੰਚ ਜਾਣਾ ਮਹਾਰਾਜ ਨੇ, ਕਿਉਂਕਿ ਮਾਮਾ ਕਿਰਪਾਲ ਚੰਦ ਜੀ ਪਹਿਲੇ ਗੁਰੂ ਸਾਹਿਬਾਨਾਂ ਦੀ ਮਰਿਆਦਾ ਸਾਰੀ ਜਾਣਦੇ ਸੀ। ਪਹਿਲੇ ਗੁਰੂ ਸਾਹਿਬਾਨਾਂ ਦੀ ਸਾਰੀ ਮਰਿਆਦਾ ਜਾਣਦੇ ਸੀ ਕਿ ਕਿਵੇਂ ਰਾਗੀ ਸਿੰਘ ਕੀਰਤਨ ਗਾਉਂਦੇ ਨੇ, ਸੰਗਤਾਂ ਆਣ ਕੇ ਗੁਰੂ ਦੇ ਚਰਨਾਂ ਵਿੱਚ, ਗੁਰੂ ਦੇ ਦਰਬਾਰ ਵਿੱਚ ਸੋਭਦੀਆਂ ਨੇ, ਇਹ ਕੀਰਤਨ ਸੁਣਦੀਆਂ ਨੇ। ਉੱਦਾਂ ਦੀ ਮਰਿਆਦਾ ਫਿਰ ਬਣ ਗਈ ਤੇ ਸਾਧ ਸੰਗਤ ਸੰਗਤਾਂ ਆਉਂਦੀਆਂ, ਗੁਰੂ ਸਾਹਿਬ ਵੀ ਫਿਰ ਜਪਜੀ ਸਾਹਿਬ ਦਾ ਪਾਠ ਕਰਨ ਉਪਰੰਤ ਮਹਾਰਾਜ ਉੱਥੇ ਪਹੁੰਚ ਜਾਂਦੇ, ਆਸਾ ਜੀ ਦੀ ਵਾਰ ਦਾ ਭੋਗ ਪੈਂਦਾ, ਫਿਰ ਪ੍ਰਸ਼ਾਦ ਵਰਤਿੰਦਾ ਆ, ਗੁਰੂ ਕੀ ਦੇਗ ਵਰਤਦੀ ਆ ਸਾਰੀ ਸੰਗਤ ਦੇ ਵਿੱਚ, ਸਾਰਿਆਂ ਨੇ ਪ੍ਰਸ਼ਾਦ ਲੈਣਾ। ਫਿਰ ਮਹਾਰਾਜ ਨੇ ਕੋਈ ਸਮੇਂ ਵਾਸਤੇ ਸਾਧ ਸੰਗਤ ਜਿਹਦੇ ਸਿੱਖ ਇਸ ਸੰਸਾਰ ਸਮੁੰਦਰ ਤੋਂ ਪਾਰ ਹੋਣ ਵਾਸਤੇ ਗੁਰੂ ਚਰਨਾਂ ਵਿੱਚ ਆਉਂਦੇ ਨੇ, ਉਹਨਾਂ ਨੂੰ ਮਹਾਰਾਜ ਨੇ ਮਿਲਣਾ, ਉਹਨਾਂ ਨੇ ਆਪਣੇ ਜੀਅ ਦੀ ਬਿਰਥਾ ਸਤਿਗੁਰਾਂ ਨੂੰ ਦੱਸਣੀ ਤੇ ਮਹਾਰਾਜ ਨੇ ਸਤਿਨਾਮ ਦਾ ਜਾਪ ਜਿਹੜਾ ਦ੍ਰਿੜ ਕਰਵਾਉਣਾ, ਇਹਨਾਂ ਨੂੰ ਸਤਿਨਾਮ ਦਾ ਜਾਪ ਦੱਸਣਾ, ਜੁਗਤੀ ਦੇਣੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਮਝਾਉਣਾ ਕਿ ਆਹ ਢੰਗ ਆ ਸੰਸਾਰ ਸਮੁੰਦਰ ਤੋਂ ਪਾਰ ਹੋਣ ਦਾ, ਮੁਕਤ ਹੋਣ ਦਾ। ਚਰਨ ਪਾਹੁਲ ਲੈ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜ ਕੇ ਗੁਰੂ ਕੇ ਸਿੱਖ ਬਣਦੇ ਨੇ। ਬੜੇ ਨਵੇਂ ਆਉਂਦੇ, ਜਿਹੜੀ ਸੰਗਤ ਨਵੀਂ ਆਉਂਦੀ, ਬਾਕੀ ਸੰਗਤਾਂ ਦੇ ਨਾਲ ਵੀ ਬੜੇ ਕਈ ਤਰ੍ਹਾਂ ਦੇ ਜਿਨ੍ਹਾਂ ਦੇ ਮਨਾਂ ਵਿੱਚ ਕੋਈ ਸਵਾਲ ਲੈ ਕੇ ਸਵਾਲੀ ਆਉਂਦਾ, ਸਤਿਗੁਰੂ ਮਹਾਰਾਜ ਸਭ ਦੇ ਆਸ ਜਿਹੜੀ ਭਾਵਨਾ ਪੂਰੀ ਕਰ ਦਿੰਦੇ। ਸੋ ਇੱਦਾਂ ਸਾਧ ਸੰਗਤ ਦੁਪਹਿਰ ਹੋਣ ਤੱਕ ਮਹਾਰਾਜ ਸੱਚੇ ਪਾਤਸ਼ਾਹ ਜੀ ਸੰਗਤਾਂ ਦੇ ਵਿੱਚ ਵਿਚਰਦੇ ਰਹਿੰਦੇ। ਫਿਰ ਮਾਤਾਵਾਂ ਦੇ ਕੋਲ ਚਲੇ ਜਾਣਾ, ਉਹਨਾਂ ਦੇ ਕੋਲ ਮਾਈਆਂ ਦੇ ਕੋਲ ਬੈਠਣਾ। ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਕੀ ਵੇਖਣਾ ਕਿ ਭਾਈ ਮਨੀ ਸਿੰਘ ਜਿਹੜੇ ਨੇ ਉਹਨਾਂ ਨੇ ਸਾਧ ਸੰਗਤ ਜੀ ਨੌ ਗੁਰੂ ਸਾਹਿਬਾਨਾਂ ਦੀਆਂ ਜੋ ਸਾਖੀਆਂ ਨੇ ਉਹ ਸੁਣਾਉਣੀਆਂ ਮਾਈਆਂ ਨੂੰ, ਤਾਂ ਜੋ ਉਹਨਾਂ ਨੂੰ ਗੁਰੂ ਸਾਹਿਬ ਦਾ ਇਤਿਹਾਸ ਪਤਾ ਹੋਵੇ। ਜੇ ਉਹ ਸੁਣਨਗੀਆਂ ਤੇ ਅੱਗੇ ਹੋਰ ਸੰਗਤਾਂ ਨੂੰ ਸੁਣਨਗੀਆਂ, ਗਾਂਹ ਦੀ ਗਾਂਹ ਸਿੱਖਾਂ ਨੂੰ ਪਤਾ ਲੱਗੇਗਾ ਗੁਰੂ ਸਾਹਿਬ ਦੀ ਵਡਿਆਈ ਦਾ। ਅੱਜ ਤੇ ਬਹੁਤ ਘਟ ਗਿਆ ਨਾ ਕਿ ਗੁਰੂ ਦੀ ਗੱਲ ਕੋਈ ਕਰਦਾ ਹੀ ਨਹੀਂ, ਪਰ ਮਹਾਰਾਜ ਕਿਰਪਾ ਕਰਨ ਉਦੋਂ ਇੱਦਾਂ ਗਾਂਹ ਤੋਂ ਗਾਂਹ ਇਹ ਸਤਿਗੁਰੂ ਪਾਤਸ਼ਾਹ ਜੀ ਨੇ ਪ੍ਰਚਾਰ ਦਾ ਤਰੀਕਾ ਵੀ ਲੱਭਿਆ ਹੋਇਆ ਸੀ, ਜਿਵੇਂ ਮਸੰਦ ਪ੍ਰਥਾ ਸੀ। ਸੋ ਅੱਗੇ ਵਿਚਾਰ ਆਏ ਕਿ ਬੇਸ਼ੱਕ ਮਸੰਦ ਭ੍ਰਿਸ਼ਟੇ ਗਏ, ਪਰ ਗੁਰੂ ਪਾਤਸ਼ਾਹ ਜੀ ਨੇ ਆਖਿਆ ਸਿੱਖ ਆਪ ਖੁਦ ਹੀ ਇਹ ਸੇਵਾ ਨਿਭਾਇਆ ਕਰਨਗੇ, ਸਾਰੀ ਸੰਗਤ ਨੂੰ ਇਹ ਸੇਵਾ ਦਿੱਤੀ ਜਾਏਗੀ। ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਦੇ ਸਮੇਂ ਸੱਤੇ ਤੇ ਬਲਵੰਡ ਨੇ ਕੀਰਤਨ ਕਰਨਾ ਛੱਡ ਦਿੱਤਾ ਸੀ, ਤੇ ਗੁਰੂ ਦਰਬਾਰ ਵਿੱਚ ਜਦੋਂ ਕੀਰਤਨ ਕਰਨ ਵਾਸਤੇ ਨਾ ਆਏ, ਸੱਦੇ ਤੇ ਵੀ ਨਾ ਆਏ, ਤੇ ਮਹਾਰਾਜ ਨੇ ਆਖਿਆ ਅੱਜ ਆਪਾਂ ਖੁਦ ਹੀ ਕਰਾਂਗੇ। ਕਹਿਣ ਲੱਗੇ ਮਹਾਰਾਜ ਸਾਨੂੰ ਤੇ ਕੋਈ ਸਾਜ਼ ਨਹੀਂ ਪਤਾ, ਸਾਨੂੰ ਕੋਈ ਸੁਰਾਂ ਦਾ ਨਹੀਂ ਪਤਾ। ਮਹਾਰਾਜ ਕਹਿਣ ਲੱਗੇ ਉਹਦੇ ਚਰਨਾਂ ਦਾ ਧਿਆਨ ਧਰ ਕੇ ਤੇ ਸ਼ਬਦ ਵਿੱਚ ਭਿੱਜਣ ਦਾ ਯਤਨ ਕਰੋ, ਆਪੇ ਹੀ ਸੁਰ ਰਲ ਜਾਣਗੇ, ਆਪੇ ਸਾਜ਼ ਵੱਜਣਗੇ। ਸਾਧ ਸੰਗਤ ਜੀ, ਉਸ ਦਿਨ ਤੋਂ ਮਹਾਰਾਜ ਨੇ ਵੀ ਆਖਿਆ ਸੀ ਕਿ ਸੰਗਤ ਆਪ ਹੀ ਕੀਰਤਨ ਕਰ ਲਿਆ ਕਰੋ, ਕਿਸੇ ਦੇ ਮੁਥਾਜੀ ਨਹੀਂ ਕਬੂਲਣੀ, ਕਿਸੇ ਦੇ ਮੁਥਾਜ ਨਹੀਂ ਹੋਣਾ ਹੈਗਾ ਗੁਰਸਿੱਖ ਨੇ। ਸੋ ਮਹਾਰਾਜ ਕਿਰਪਾ ਕਰਨ, ਇੱਥੇ ਮਾਈਆਂ ਨੂੰ ਭਾਈ ਮਨੀ ਸਿੰਘ ਜੀ ਸਾਖੀਆਂ ਸੁਣਾਉਂਦੇ ਕਿ ਗਾਂਹ ਗੁਰੂ ਦੀ ਮਹਿਮਾ ਪਤਾ ਲੱਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੀ ਇੱਥੇ ਆਉਣਾ, ਕੋਈ ਸਮਾਂ ਇੱਥੇ ਬਿਤਾਉਣਾ, ਫਿਰ ਮਾਤਾ ਜੀਤੋ ਜੀ ਆਪਣੀਆਂ ਦਾਸੀਆਂ ਦੇ ਨਾਲ ਗੁਰੂ ਸਾਹਿਬ ਜੀ ਦੀ ਉਹਨਾਂ ਦੀ ਸੇਵਾ ਲੈਣੀ, ਵੱਧ ਤੋਂ ਵੱਧ ਉਹਨਾਂ ਦੀ ਸੇਵਾ ਦੇ ਵਿੱਚ ਜੁੜਨਾ। ਇੱਦਾਂ ਸਮਾਂ ਬੀਤਦਾ। ਕਈ ਵਾਰੀ ਗੁਰੂ ਸਾਹਿਬ ਜੀ ਦਾ ਜੀ ਕਰਦਾ ਤੇ ਸਤਿਗੁਰੂ ਸੈਲ ਕਰਨ ਵੀ ਜਾਂਦੇ ਆ, ਸ਼ਿਕਾਰ ਕਰਨ ਵਾਸਤੇ ਵੀ ਜਾਂਦੇ ਨੇ। ਤੇ ਕਈ ਵਾਰੀ ਸਾਧ ਸੰਗਤ ਜੀ ਸਮੇਂ ਦੇ ਹਿਸਾਬ ਦੇ ਨਾਲ ਇਹ ਨਿੱਤ ਦੀ ਕਿਰਿਆ ਜਿਹੜੀ ਹੈ, ਨੇਮ ਨੂੰ ਛੱਡ ਕੇ, ਜਿਹੜਾ ਸਿਮਰਨ ਬਾਣੀ ਜਿਹੜੀ ਹੈ ਉਸ ਨੇਮ ਨੂੰ ਛੱਡ ਕੇ ਬਾਕੀ ਦੀ ਕਿਰਿਆ ਜਿਹੜੀ ਹੈ ਚੇਂਜ ਹੋ ਜਾਂਦੀ ਕਈ ਵਾਰੀ। ਪਰ ਨੇਮ ਨਹੀਂ ਸੀ ਮਹਾਰਾਜ ਨੇ ਕਦੇ ਛੱਡਿਆ ਕਿ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਨਾ ਹੀ ਕਰਨਾ। ਉਹ ਤੇ ਆਪਾਂ ਨੂੰ ਪਤਾ ਹੀ ਹੈ ਕਿ ਜਦੋਂ ਸਰਸਾ ਦਾ ਪਾਣੀ ਚੜ੍ਹ ਗਿਆ ਸੀ ਕਿੰਨਾ ਜ਼ਿਆਦਾ, ਪਿੱਛੋਂ ਲੱਖਾਂ ਦੀ ਫੌਜ ਨੇ ਹਮਲਾ ਕਰ ਦਿੱਤਾ ਸੀ। ਪਰ ਮਹਾਰਾਜ ਕਹਿਣ ਲੱਗੇ ਉਹ ਸਮਾਂ ਆ ਗਿਆ ਪਿਆਰੇ ਦੀ ਯਾਦ ਵਿੱਚ ਜੁੜਨ ਦਾ, ਇਹ ਸਮਾਂ ਨਹੀਂ ਖੁੰਝਾਉਣਾ। ਬੜਾ ਔਖਾ ਸਮਾਂ ਸੀ, ਪਰ ਮਹਾਰਾਜ ਨੇ ਤਾਂ ਵੀ ਸਾਧ ਸੰਗਤ ਜੀ ਉਹ ਨਿਤਨੇਮ ਦਾ ਸਮਾਂ ਜਿਹੜਾ ਅਕਾਲ ਪੁਰਖ ਦੇ ਚਰਨਾਂ ਵਿੱਚ ਜੁੜਨ ਦਾ ਸਮਾਂ ਜਿਹੜਾ ਉਹ ਨਹੀਂ ਛੱਡਿਆ। ਨਹੀਂ ਤੇ ਅੱਜ ਕੱਲ੍ਹ ਕੀ ਹੁੰਦਾ, ਆਪਾਂ ਕੀ ਕਹਿੰਦੇ ਆ, ਅੱਜ ਵਿਹਲੇ ਆ, ਅੱਜ ਨਾਮ ਜਪ ਲਈਏ ਘੜੀ, ਅੱਜ ਵਿਹਲੇ ਆ। ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿੱਛੇ ਫੌਜ ਲੱਗੀ ਆ, ਕਿ ਉਹ ਵਿਹਲਾ ਸਮਾਂ ਸੀ? ਨਹੀਂ, ਉਹ ਵਿਹਲਾ ਸਮਾਂ ਨਹੀਂ, ਉਹ ਤੇ ਮੁਸ਼ਕਲ ਦੀ ਘੜੀ ਸੀ। ਪਰ ਫਿਰ ਵੀ ਗੁਰੂ ਸਾਹਿਬ ਨੇ ਸਿਮਰਨ ਦੇ ਵਿੱਚ ਜੁੜਨਾ ਕੀਤਾ। ਅੱਜ ਅਸੀਂ ਵਿਹਲਾ ਸਮਾਂ ਲੱਭਦੇ ਹਾਂ ਕਿ ਵਿਹਲੇ ਹੋਈਏ, ਤੇ ਕਈ ਵਾਰੀ ਤੇ ਵਿਹਲੇ ਵੈਸੇ ਸਾਰਾ ਦਿਨ ਵਿਹਲੇ ਹੁੰਦੇ ਤਾਂ ਵੀ ਨਹੀਂ ਜਪਦੇ। ਇਹ ਤੇ ਗੁਰੂ ਮਿਹਰ ਕਰਨ, ਸਾਨੂੰ ਬਲ ਬਖਸ਼ਣ, ਉੱਦਮ ਬਖਸ਼ਿਸ਼ ਕਰਨ, ਪਿਆਰ ਵਧੇ ਗੁਰੂ ਚਰਨਾਂ ਦੇ ਪ੍ਰਤੀ। ਸਤਿਗੁਰੂ ਮਹਾਰਾਜ ਨੇਮ ਦੇ ਵਿੱਚ ਕਦੇ ਵੀ ਉਹ ਸਾਧ ਸੰਗਤ ਜੀ ਕਦੇ ਕਮੀ ਨਹੀਂ ਆਉਣ ਦਿੰਦੇ, ਜਿਹੜਾ ਪਰਮਾਤਮਾ ਦੇ ਚਰਨਾਂ ਨਾਲ ਜੁੜਨ ਵਾਲਾ ਸਮਾਂ ਆ ਜਾਂ ਕੀਰਤਨ ਬਾਣੀ ਵਾਲਾ ਸਮਾਂ ਆ। ਬਾਕੀ ਜਿਹੜਾ ਦਿਨ ਦੀ ਕਿਰਿਆ ਉਹ ਕਦੇ ਕਦੇ ਜਿਹੜਾ ਸਮਾਂ ਚੇਂਜ ਹੋ ਜਾਂਦਾ, ਜਿਵੇਂ ਕਦੇ ਸ਼ਿਕਾਰ ਖੇਡਣ ਨਾ ਗਏ ਤੇ ਕਦੇ ਚਲੇ ਗਏ। ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਉੱਥੇ ਸਾਧ ਸੰਗਤ ਵਿੱਦਿਆ ਜਿਹੜੀ ਪੜ੍ਹਨੀ ਵੀ ਤੇ ਪੜ੍ਹਾਉਣੀ ਵੀ ਗਾਂਹ ਹੋਰਾਂ ਨੂੰ ਵੀ, ਕਿਉਂਕਿ ਜਿਹੜੇ 52 ਹੁਕਮਨਾਮੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੇ ਗਏ ਨੇ ਨਾ, ਉਹਨਾਂ ਦੇ ਵਿੱਚ ਵੀ ਮਹਾਰਾਜ ਨੇ ਆਖਿਆ ਕਿ ਗੁਰਸਿੱਖ ਨੇ, ਖਾਲਸੇ ਨੇ ਵਿੱਦਿਆ ਪੜ੍ਹਨੀ ਹੈ, ਸ਼ਸਤਰ ਵਿੱਦਿਆ ਵੀ, ਦੂਸਰੀ ਵਿੱਦਿਆ ਵੀ, ਸਾਰੇ ਹਰ ਤਰ੍ਹਾਂ ਦੀ ਵਿੱਦਿਆ ਜਿਹੜੀ ਹੈ ਗੁਰਸਿੱਖ ਨੇ ਜਾਣਨੀ ਹੈ, ਪੜ੍ਹਨੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਵੀ ਉੱਥੇ ਜਿੱਥੇ ਸਾਧ ਸੰਗਤ ਨਾਲ ਵਿੱਚ ਸ਼ਾਮਲ ਹੁੰਦੇ, ਨਾਲ ਹੋਰ ਸਿੱਖਾਂ ਨੂੰ ਵੀ ਸ਼ਾਮਲ ਕਰਦੇ। ਤੇ ਸਵਤੇ ਸਿੱਧੇ ਇੱਦਾਂ ਜਾਪਦਾ ਸੀ ਜਿਵੇਂ ਮਹਾਰਾਜ ਦੀ ਖਾਲਸਾਈ ਫੌਜ ਜਿਹੜੀ ਤਿਆਰ ਹੋ ਰਹੀ ਹੁੰਦੀ।
ਸਾਧ ਸੰਗਤ, ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਜਿਵੇਂ ਜਿਵੇਂ ਸਮਾਂ ਨਿਕਲਦਾ ਆ, ਗੁਰੂ ਪਾਤਸ਼ਾਹ ਜੀ ਆਉਣ ਵਾਲੇ ਸਮੇਂ ਨੂੰ ਵੇਖਦਿਆਂ ਹੋਇਆਂ ਜਿਹੜੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦੇ ਸਮੇਂ ਫੌਜ ਦੇ ਵਿੱਚ ਸ਼ਾਮਲ ਹੋਏ ਸੀ ਨਾ ਸਿੱਖ, ਉਹਨਾਂ ਦੇ ਗਾਂਹ ਪੁੱਤਰ, ਉਹਨਾਂ ਦੇ ਗਾਂਹ ਪੋਤਰੇ ਜਿਹੜੇ ਨੇ, ਉਹਨਾਂ ਨੂੰ ਪਤਾ ਲੱਗਾ ਕਿ ਮਹਾਰਾਜ ਦੇ ਉੱਥੇ ਅਨੰਦਪੁਰ ਸਾਹਿਬ ਦੇ ਵਿੱਚ ਬੜੀ ਸੰਗਤ ਜਿਹੜੀ ਆ, ਬੜੇ ਸਿੱਖ ਜਿਹੜੇ ਨੇ ਸ਼ਸਤਰਧਾਰੀ ਹੋ ਰਹੇ ਨੇ, ਸ਼ਸਤਰ ਚਲਾਉਣਾ ਸਿੱਖਦੇ ਨੇ, ਘੋੜਸਵਾਰੀ ਕਰਨੀ ਸਿੱਖਦੇ ਨੇ ਤੇ ਗੁਰੂ ਸਾਹਿਬ ਉਹਨਾਂ ਦਾ ਬੜਾ ਚਾਅ ਕਰਦੇ ਨੇ। ਜਿਹੜਾ ਵਧੀਆ ਘੋੜਸਵਾਰੀ ਕਰਦਾ ਉਹ 'ਤੇ ਬੜਾ ਖੁਸ਼ ਹੁੰਦੇ, ਬੜਾ ਮਹਾਰਾਜ ਉਹਦੇ ਵੱਲ ਵੇਖਦੇ ਨੇ। ਜਿਹੜਾ ਸ਼ਸਤਰ ਵਧੀਆ ਚਲਾ ਲੈਂਦਾ, ਜਿਹਦੇ ਸਰੀਰ ਵਿੱਚ ਬਲ ਆ, ਮਹਾਰਾਜ ਉਹਦੇ ਵੱਲ ਵੇਖ ਕੇ ਬੜਾ ਖੁਸ਼ ਹੁੰਦੇ ਨੇ। ਇਹ ਸੁਣ ਸੁਣ ਕੇ ਸਾਰੇ ਉੱਧਰ ਨੂੰ ਜਾਂਦੇ ਤੇ ਕੁਝ ਕੁ ਨੂੰ ਮਹਾਰਾਜ ਨੇ ਆਪ ਵੀ ਬੁਲਾਵੇ ਭੇਜੇ ਨੇ। ਕਈ ਸਿੱਖਾਂ ਦੇ ਨਾਮ ਲਿਖੇ ਨੇ ਵਿੱਚ, ਪਰ ਇੱਕ ਸਿੱਖ ਦਾ ਨਾਮ ਸਾਧ ਸੰਗਤ ਜੀ ਗੁਲਾਬ ਰਾਏ ਕਹਿੰਦੇ ਨੇ। ਉਹ ਵੀ ਹੋਇਆ ਤੇ ਫੌਜ ਦੇ ਵਿੱਚ ਸ਼ਾਮਲ, ਪਰ ਹੋਇਆ ਕਿ ਉਹਨੇ ਨਾ ਗਲਤੀ ਦੇ ਨਾਲ ਸਾਧ ਸੰਗਤ ਜੀ ਕਿਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜਿਹੜਾ ਦਸਤਾਰ ਸੀ ਆਪਣੇ ਸਿਰ ਤੇ ਰੱਖ ਲਈ, ਸਿਰ ਤੇ ਸਜਾ ਲਈ। ਫਿਰ ਦੂਜੇ ਜਿਹੜੇ ਸਿੱਖ ਸਨ ਉਹਨਾਂ ਨੇ ਦੱਸਿਆ ਕਿ ਭਾਈ ਪਿਆਰਿਆ, ਇਹ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਦਸਤਾਰ ਆ, ਲਾਹ ਕੇ ਮਹਾਰਾਜ ਨੂੰ ਵਾਪਸ ਦੇਣ ਲੱਗਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਰਹਿਣ ਦੇ, ਸਮਾਂ ਆਏਗਾ ਤੇਰੀ ਵੀ ਗੁਰਿਆਈ ਦਾ। ਗੁਰੂ ਸਾਹਿਬ ਨੇ ਇੱਦਾਂ ਆਖਿਆ, ਸਮਾਂ ਆਏਗਾ ਤੇਰੀ ਵੀ ਗੁਰਿਆਈ ਦਾ। ਸਾਧ ਸੰਗਤ ਜੀ, ਪਰ ਪਾਤਸ਼ਾਹ ਕਹਿਣ ਲੱਗੇ ਰਹੇਗਾ ਨਹੀਂ, ਸਮਾਂ ਆਏਗਾ ਜ਼ਰੂਰ ਪਰ ਰਹੇਗਾ ਨਹੀਂ। ਕਹਿੰਦੇ ਨੇ ਜਦੋਂ ਫਿਰ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਕੇ ਗੁਰੂ ਸਾਹਿਬ ਦੱਖਣ ਵੱਲ ਨੂੰ ਚੱਲੇ ਸੀ ਨਾ, ਉਦੋਂ ਮਹਾਰਾਜ ਗੁਰਬਖਸ਼ ਉਦਾਸੀ ਨੂੰ ਜਦੋਂ ਅਨੰਦਪੁਰ ਸਾਹਿਬ ਦੀ ਸੇਵਾ ਦੇ ਕੇ ਗਏ ਸੀ, ਇਹਨੇ ਗੁਲਾਬ ਰਾਏ ਨੇ ਕੀ ਕੀਤਾ, ਉਹਨੂੰ ਧੱਕੇ ਮਾਰ ਕੇ ਬਾਹਰ ਕੱਢਤਾ ਅਨੰਦਪੁਰ ਸਾਹਿਬ ਤੋਂ। ਉੱਥੇ ਅਨੰਦਪੁਰ ਸਾਹਿਬ ਦੇ ਵਿੱਚ ਆਪ ਗੁਰੂ ਬਣ ਕੇ ਬਹਿ ਗਿਆ। ਪਰ ਕਹਿੰਦੇ ਨੇ ਇਹਦੀ ਵੰਸ਼ ਨਹੀਂ ਫਿਰ ਰਹੀ, ਇਹਦੇ ਕੁੱਲ ਜਿਹੜੀ ਆ ਨਾਸ਼ ਹੋ ਗਿਆ ਸੀ। ਤੇ ਤਾਂ ਹੀ ਸਿਆਣੇ ਵੀ ਕਹਿੰਦੇ ਨੇ ਸਾਧ ਸੰਗਤ ਜੀ ਕਿ ਸ਼ੇਰਨੀ ਦਾ ਦੁੱਧ ਜਿਹੜਾ ਸੋਨੇ ਦੇ ਭਾਂਡੇ ਤੋਂ ਇਲਾਵਾ ਕਿਤੇ ਹੋਰ ਨਹੀਂ ਟਿਕ ਪਾਉਂਦਾ। ਇੱਦਾਂ ਹੀ ਕਹਿੰਦੇ ਨੇ ਇਹ ਗੁਰਿਆਈ ਜਿਹੜੀ ਹੈ, ਗੁਰਿਆਈ ਗੁਰੂ ਗੱਦੀ ਜਿਹੜੀ ਹੈ, ਕਮਾਈ ਵਾਲੇ ਤੋਂ ਬਿਨਾਂ ਟਿਕ ਨਹੀਂ ਸੀ ਸਕਦੀ। ਜਾਂ ਗੁਰੂ ਘਰ ਦੀ ਸੇਵਾ ਜਿਹੜੀ ਹੈ ਜਿਹਦੇ ਕੋਈ ਮੁਸ਼ੱਕਤ ਹੋਏਗੀ ਉਹਨੂੰ ਹੀ ਮਿਲ ਸਕਦੀ, ਦੂਜਾ ਤੀਜਾ ਸੇਵਾ ਵੀ ਨਹੀਂ ਲੈ ਸਕਦਾ। ਜੇਕਰ ਗੁਰਬਖਸ਼ ਉਦਾਸੀ ਨੂੰ ਮਹਾਰਾਜ ਨੇ ਸੇਵਾ ਦਿੱਤੀ ਸੀ ਨਾ, ਤੇ ਉਹ ਹੈ ਵੀ ਸੋਨੇ ਦਾ ਭਾਂਡਾ ਸੀ, ਉਹ ਹੈ ਵੀ ਕਮਾਈ ਵਾਲਾ ਸਿੱਖ ਸੀ, ਤਾਂ ਸੇਵਾ ਦਿੱਤੀ ਮਹਾਰਾਜ ਨੇ। ਤੇ ਗੁਲਾਬ ਰਾਏ ਜਿਹੜਾ ਕੋਈ ਕਮਾਈ ਨਹੀਂ, ਘੱਲਣਾ ਨਹੀਂ, ਤੇ ਉਹ ਸੇਵਾ ਲੈਣੀ ਚਾਹੁੰਦਾ ਆ, ਉੱਪਰੋਂ ਗੁਰੂ ਬਣ ਕੇ ਬਹਿਣਾ ਚਾਹੁੰਦਾ ਸੀ। ਪਰ ਕਹਿੰਦੇ ਨੇ ਇਹਦੀ ਕੁੱਲ ਵੀ ਨਹੀਂ ਰਹੀ ਮਗਰੋਂ। ਸੋ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਸਮਾਂ ਇਜਾਜ਼ਤ ਨਹੀਂ ਦਿੰਦਾ ਪਿਆਰਿਓ, ਅੱਗੇ ਵਿਚਾਰ ਕਰੀਏ। ਸਮਾਂ ਮਿਲਿਆ ਤੇ ਆਪਾਂ ਕੱਲ੍ਹ ਨੂੰ ਅਗਲੇ ਵਿਚਾਰ ਨਾਲ ਜੁੜਾਂਗੇ।